ਆਹ ਤਸਵੀਰਾਂ ਤੁਸੀਂ ਵੀ ਧਿਆਨ ਨਾਲ ਦੇਖੋ ਕਿ ਮੁੰਡਿਆਂ ਨੇ ਬਾਈਕ ਜਿਹੜੀ ਆ ਉਹ ਚੋਰੀ ਕਰ ਲਈ ਸੀ, ਤਾਂ ਪਿੰਡ ਵਾਲਿਆਂ ਨੇ ਮੁੰਡਿਆਂ ਨੂੰ ਘੇਰ ਕੇ ਤਾਂ ਉਹਨਾਂ ਦੀ ਖੂਬ ਰੇਲ ਬਣਾਈ। ਜੀ ਹਾਂ, ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਕਿ ਦੋ ਜਿਹੜੇ ਨੌਜਵਾਨ ਨੇ ਉਹਨਾਂ ਵੱਲੋਂ ਪਿੰਡ ਦੇ ਵਿੱਚ ਕਿਤੇ ਬਾਈਕ ਲੱਗੀ ਹੋਈ ਸੀ, ਤਾਂ ਬਾਈਕ ਨੂੰ ਚਾਬੀ ਲਾ ਕੇ ਉਹ ਚੋਰੀ ਕਰ ਲਈ ਸੀ। ਤਾਂ ਪਿੰਡ ਵਾਲਿਆਂ ਨੂੰ ਇਸ ਦੀ ਭਣਕ ਪੈ ਜਾਂਦੀ ਹੈ। ਤਾਂ ਭਣਕ ਜਦੋਂ ਲੱਗਦੀ ਆ ਤਾਂ ਪਿੰਡ ਵਾਲਿਆਂ ਵੱਲੋਂ ਇਹਨਾਂ ਦੋਨਾਂ ਹੀ ਚੋਰਾਂ ਨੂੰ ਕਾਬੂ ਕਰ ਲਿੱਤਾ ਜਾਂਦਾ ਹੈ। ਤਾਂ ਪਿੰਡ ਵਾਲਿਆਂ ਵੱਲੋਂ ਜਿਹੜਾ ਆ ਇਹਨਾਂ ਦੀ ਰੱਜ ਕੇ ਜਿਹੜੀ ਆ ਉਹ ਛਿੱਤਰ ਪਰੇਡ ਕੀਤੀ ਜਾਂਦੀ ਆ। ਤਾਂ ਅ, ਇਸ ਦੀ ਜਿਹੜੀ ਵੀਡੀਓ ਵੀ ਆ ਉਹ ਜਿਹੜੀ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ। ਆਹ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਜਿਹੜਾ ਆ ਉਹ ਵੀਡੀਓ ਬਣਾ ਰਿਹਾ ਔਰ ਨ- ਦੇਖ ਸਕਦੇ ਹੋ ਕਿ ਅ, ਥੱਲੇ ਜਿਹੜੇ ਨੇ ਉਹ ਬਿਠਾਏ ਹੋਏ ਨੇ ਦੋ ਚੋਰ। ਤਾਂ ਆ ਬੁਰੀ ਤਰ੍ਹਾਂ ਜਿਹੜੀ ਆ ਉਹਨਾਂ ਦੇ ਨਾਲ ਪਿੰਡ ਵਾਸੀਆਂ ਵੱਲੋਂ ਜਿਹੜੀ ਆ ਉਹ ਕੁੱਟਮਾਰ ਕੀਤੀ ਜਾ ਰਹੀ ਹੈ। ਤਾਂ ਕੀ ਕੁਝ ਕਹਿ ਰਹੇ ਨੇ ਪਿੰਡ ਵਾਸੀ, ਉਹ ਵੀ ਤੁਹਾਨੂੰ ਦੱਸਾਂਗੇ। ਤਾਂ ਪਹਿਲਾਂ ਇਹ ਵੀਡੀਓ ਤੁਸੀਂ ਦੇਖੋ।
ਬਈ ਇਹ ਛੇ ਜਾਣੇ ਸੀਗੇ, ਤਿੰਨ ਹੀ ਆ, ਤਿੰਨ ਕਿੱਥੇ ਆ?
ਉਹਨੇ ਹੁਣ ਨਵੀਂ ਦੁਕਾਨ ਖੋਲੀ ਆ, ਉਹਦਾ ਸਿਰ ਪਾੜਦਾ। ਹੋਰ ਯਾਰ ਦੱਸਿਓ, ਕਹੇ ਮੁੰਡੇ ਸੱਟ ਮਾਰੀ, ਉਹਦਾ ਨਵਾਂ ਨਵਾਂ ਕੰਮ ਸੀ। ਨਹੀਂ ਦੱਸਿਓ ਕਹੇ ਨੇ ਵੀ ਦੱਸਦੇ ਖੜਾ। ਇਹ ਭਿੰਡਰਾਂ ਦਾ ਜੇਬਾਂ ਚੈੱਕ ਕਰੀ। ਓ ਬਾਈ, ਨਾ ਮਾਰ, ਨਾ ਮਾਰ, ਇਹਨੇ ਜੇਬਾਂ ਚੈੱਕ ਕਰੀ। ਆ ਕੀ ਹੈ? ਦੋ ਮਿੰਟ ਆਉਂਦੇ ਆ, ਇੱਕ ਮਿੰਟ ਤੇਰੇ ਪੱਲੇ ਪੈ ਜਾਣਗੇ, ਮਰ ਗਏ ਤਾਂ। ਉਹ ਵੇਖੀ, ਉਹ ਵੀ ਜੇਬ 'ਚ ਬਾਈ, ਚੈੱਕ ਕਰੀ ਮੜੀ ਜੇਬ। ਕੀ ਕੀ ਪੀਣਾ ਕੀ ਆ? ਆ ਗਈ ਆ। ਉਹ ਤੂੰ ਆਦੇ ਜੇਬ 'ਚ ਰੱਖ। ਸਮਾਨ ਸਮੂਨ ਲਾਉਣਾ, ਕੀ ਖਾਣਾ ਪੀਣਾ?
ਨਾਲ ਤਾਂ ਸੀਗੇ ਉਹਨਾਂ ਦੇ।
ਨਹੀਂ, ਤੁਹਾਡੇ ਨਾਲ ਸੀਗੇ ਕੋਈ ਬੰਦੇ? ਕੀ ਹੋਇਆ ਜੀ ਅੱਜ ਪਿੰਡ ਦਾਤੇ 'ਚ?
ਉਹ ਬੇਟੇ, ਪਿੰਡਰਾਂ ਤੋਂ ਮੁੰਡਾ ਸਾਡੇ ਪਿੰਡ ਬਿਜਲੀ ਦਾ ਕੰਮ ਕਰਦਾ। ਉਹਨਾਂ ਦੇ ਪਰਿਵਾਰ ਚੋਂ ਮੋਟਰਸਾਈਕਲ ਚੋਰੀ ਕਰ ਲਿਆ। ਉਹਨਾਂ ਨੇ ਆਪਣੇ ਬੇਟੇ ਨੂੰ ਫੋਨ ਲਾਤਾ ਕਿ ਆਪਣੇ ਘਰੋਂ ਮੋਟਰਸਾਈਕਲ ਚੱਕ ਲਿਆ ਤੇ ਦਾਤੇ ਵੱਲ ਨੂੰ ਭੱਜਿਆ ਆ।
ਠੀਕ ਹੈ ਜੀ, ਕਿੰਨੇ ਕਾਬੂ ਹੋਏ ਜੀ?
ਇੱਥੇ ਮੁੰਡਾ ਇੱਕ ਕਾਬੂ ਹੋਇਆ, ਬਾਕੀ ਉਹ ਭਿੰਡਰੀ ਉਹਨਾਂ ਨੇ ਗੱਡੀ ਲਾ ਕੇ ਪਿੱਛੇ ਆਪਣਾ ਰੌਲੀ ਫੜਦੇ ਆ।
ਠੀਕ ਹੈ ਜੀ।
ਤੇ ਬਾਕੀ ਉਹਨਾਂ ਦੇ ਨਾਲ ਦੇ ਕੁਝ ਫਰਾਰ ਹੋ ਗਏ ਆ। ਇਹ ਤਾਂ ਹੁਣ ਮੌਕੇ ਮੁਤਾਬਕ ਪਤਾ ਲੱਗੂ ਵੀ ਉਹ ਕਿੰਨੇ ਬੰਦੇ ਸੀ, ਕੀ ਸੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਉਹ ਕਹਿਣਾ ਕੀ ਜੀ, ਬਾਕੀ ਆ ਜਿਹੜੇ ਜਾਂਦੇ ਹੋਏ ਜਿਹੜਾ ਮੁੰਡੇ ਨੇ ਫੜੇ ਸੀਗੇ, ਉਹਦੇ ਵੀ ਕਿਰਪਾਨ ਮਾਰ ਕੇ ਉਹਦੇ ਵੀ ਬਹੁਤ ਸੱਟ ਵੱਜੀ ਹੋਈ ਆ।
ਠੀਕ ਹੈ ਜੀ।
ਹਾਂ, ਤੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਪੁਲਿਸ ਛੱਡੇ ਨਾ ਇਹਨੂੰ।
ਲਓ ਜੀ, ਅੱਜ ਠੀਕ ਹੈ ਜੀ, ਅੱਜ ਪਿੰਡ ਦਾ।